ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਸ ਕੰਮ ਧੰਦਾ ਇੱਦਾਂ ਹੁੰਦਾ ਕਿ ਨਾ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ, ਕਰਨ ਦਾ। ਤੇ ਲੇਕਿਨ ਕਈ ਵਾਰੀ ਨਾ ਦਰਦ ਬਹੁਤ ਹੁੰਦਾ ਆ। ਕਈ ਵੀਡੀਓ ਇੱਦਾਂ ਦੇ ਹੁੰਦੇ ਆ। ਇੱਕ ਤਾਂ ਵੀਰ ਨੇ ਕਿਹਾ ਸੀਗਾ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮੈਂ ਸੋਚਿਆ ਨਾਲੇ ਵੀਡੀਓ ਸ਼ੇਅਰ ਹੋ ਜਾਊਗਾ ਤੇ ਨਾਲੇ ਹੈ ਨਾ ਗੱਲਬਾਤ ਹੋ ਜਾਊਗੀ। ਦੇਖੋ ਜੀ, ਜਿਹੜੇ ਬੱਚਿਆਂ ਨੂੰ ਅਸੀਂ ਵਿਦੇਸ਼ ਭੇਜਦੇ ਹਾਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਖਰਚੇ ਕਰਦੇ ਹਾਂ, ਵਿਦੇਸ਼ ਜਾ ਕੇ ਬੱਚੇ ਪਤਾ ਨਹੀਂ ਕੀ ਸਮਝਣ ਲੱਗ ਪੈਂਦੇ ਆਪਣੇ ਆਪ ਨੂੰ। ਮੈਂ ਹਰੇਕ ਨੂੰ ਨਹੀਂ ਕਹਿੰਦਾ, ਬਹੁਤ ਬੱਚੇ ਚੰਗੇ ਵੀ ਆ ਤੇ ਲੇਕਿਨ ਕੁਛ ਕੁ ਜਿਹੜੇ ਬੱਚੇ ਇੱਦਾਂ ਦੇ ਆ ਕਿ ਮਾਂ ਬਾਪ ਨੇ ਪੜ੍ਹਾਇਆ ਲਿਖਾਇਆ, ਵਿਦੇਸ਼ ਭੇਜਿਆ ਉਹਨਾਂ ਨੂੰ, ਆਪਣੀ ਜ਼ਮੀਨ ਜਾਇਦਾਦ ਸਭ ਕੁਛ ਉਹਨਾਂ 'ਤੇ ਕੁਰਬਾਨ ਕਰ ਦਿੱਤਾ, ਵੇਚ ਵੱਟ ਕੇ ਸਭ ਉਹਨਾਂ ਨੂੰ ਵਿਦੇਸ਼ ਵਧੀਆ ਜ਼ਿੰਦਗੀ ਜੀਣ ਬੱਚੇ, ਲੇਕਿਨ ਬਾਅਦ ਦੇ ਵਿੱਚ ਮਾਪਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ। ਤੇ ਬਸ ਕੋਈ ਕਹਿਣ ਦੀ ਗੱਲ ਨਹੀਂ, ਇੱਦਾਂ ਦੇ ਵੀਡੀਓ ਬੜੇ ਆਉਂਦੇ ਆ, ਬੜੇ ਵੇਖੀਦੇ ਆ। ਮੈਂ ਵੀ ਬੱਚਿਆਂ ਨੂੰ ਇਹ ਗੱਲ ਕਹੂੰਗਾ, ਉਹਨਾਂ ਨੂੰ, ਹੋਰ ਬੱਚੇ ਜਿਹੜੇ ਵਿਦੇਸ਼ਾਂ 'ਚ ਜਾਣ ਵਾਲੇ ਆ ਜਾਂ ਆਪਦੇ ਮਾਂ ਬਾਪ ਕੋਲ ਆ, ਵੀ ਭਾਈ ਇਹ ਦਿਨ ਤੁਹਾਡੇ 'ਤੇ ਵੀ ਆਉਣੇ ਆ, ਠੀਕ ਆ। ਜੇ ਅੱਜ ਤੁਸੀਂ ਮਾਂ ਬਾਪ ਨੂੰ ਨਹੀਂ ਸੰਭਾਲਦੇ, ਹੈ ਨਾ, ਤਾਂ ਕੱਲ੍ਹ ਨੂੰ ਇਹ ਟਾਈਮ ਆਉਣਾ ਤੁਹਾਡੇ 'ਤੇ ਵੀ ਆ, ਕਿਉਂਕਿ ਤੁਹਾਡੇ ਬੱਚੇ ਸਾਰਾ ਕੁਛ ਵੇਖ ਰਹੇ ਆ। ਕੱਲ੍ਹ ਨੂੰ ਤੁਸੀਂ ਨਾ ਜਵਾਬ ਨਹੀਂ ਦੇ ਸਕਦੇ ਕਿ ਉਹਨਾਂ ਨੂੰ ਵੀ ਜੇ ਅਸੀਂ ਆਪਣੇ ਮਾਂ ਬਾਪ ਦੇ ਨਾਲ ਇਸ ਤਰ੍ਹਾਂ ਕਰਦੇ ਹਾਂ। ਕਈਆਂ ਨੂੰ ਕੋਈ ਦੁੱਖ ਨਹੀਂ ਹੁੰਦਾ ਗਾ, ਮਾਂ ਬਾਪ ਚਲੇ ਵੀ ਜਾਣ। ਮੇਰੇ ਨਾਲ ਖੁਦ ਜੀਵਨ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਹੋਈਆਂ ਕਿ ਜੇ ਕਿਸੇ ਦਾ ਬਾਪ ਪੂਰਾ ਹੋ ਗਿਆ, ਜੇ ਅਫਸੋਸ ਨੂੰ ਗਏ ਆ ਨਾ, ਤਾਂ ਮੇਰੇ ਨਾਲ ਇੱਕ ਵਾਰ ਇੱਕ ਘਟਨਾ ਹੋਈ ਸੀਗੀ ਤੇ ਮੈਂ ਅਫਸੋਸ ਕਰਨ ਵਾਸਤੇ ਗਿਆ ਸੀਗਾ ਤੇ ਜਦ ਮੈਂ ਮੁੰਡੇ ਨੂੰ ਉਹਦੇ ਨੂੰ ਮਿਲਿਆ ਤੇ ਕਈ ਗੱਲਾਂ ਬਾਤਾਂ ਹੋਈਆਂ, ਤਾਂ ਚੰਗਾ ਹੋਇਆ ਕਹਿੰਦਾ ਬਾਪੂ ਦਾ ਵੀ ਕੰਮ ਨਿਬੜਦਾ ਹੋਇਆ, ਰੋਜ਼ ਕਿੜਕਿੜ ਹੁੰਦੀ ਸੀ। ਹੁਣ ਉਹਨੇ ਕਿਸ ਹਿਸਾਬ ਨਾਲ ਕਿਹਾ, ਉਹ ਤਾਂ ਹੁਣ ਮਾਲਕ ਜਾਣਦਾ ਜਾਂ ਉਹ ਜਾਣਦਾ, ਲੇਕਿਨ ਮੈਂ ਕਦੇ ਉਹਨੂੰ ਜ਼ਿਕਰ ਨਹੀਂ ਕੀਤਾ ਇਸ ਗੱਲ ਦਾ। ਲੇਕਿਨ ਮੈਨੂੰ ਥੋੜ੍ਹਾ ਜਿਹਾ ਹੋਰੇ ਤਰ੍ਹਾਂ ਫੀਲ ਹੋਇਆ ਹੈ ਨਾ ਵੀ ਬਾਪੂ ਤੋਂ ਇੰਨੀ ਨਫ਼ਰਤ ਜੀ, ਮੈਨੂੰ ਲੱਗਾ ਐਵੇਂ, ਮੈਨੂੰ ਲੱਗਾ ਐਵੇਂ। ਤੇ ਹੋ ਸਕਦਾ ਕਈ ਗੱਲਾਂ ਕੁਛ ਹੋਰ ਵੀ ਹੁੰਦੀਆਂ ਆ ਵੀ ਘਰ ਦੇ ਵਿੱਚ ਨਹੀਂ ਸੰਭਾਲਦੇ ਲੋਕ, ਮਾੜੀ ਗੱਲ ਆ ਉਹਨਾਂ ਵਾਸਤੇ, ਕਿਉਂਕਿ ਮਰਨਾ ਇੱਕ ਦਿਨ ਸਾਰਿਆਂ ਨੇ, ਜਾਣਾ ਆ, ਵਾਰੋ ਵਾਰੀ ਜਾਣਾ ਪੈਣਾ। ਸੋ ਵੀਡੀਓ ਮੈਂ ਲੰਬਾ ਨਹੀਂ ਕਰਦਾ, ਮੈਂ ਵੀਡੀਓ ਸਟਾਰਟ ਕਰਦਾ, ਮੈਂ ਵੀਡੀਓ ਕਰ ਲੈਣਾ ਚਾਲੂ। ਤੁਸੀਂ ਦੇਖੋ ਇਹ ਮਾਤਾ ਦਾ ਕੀ ਹਾਲ ਆ, ਦੇਖੋ, ਸੁਣੋ ਗੱਲਬਾਤ, ਆ ਜਾਓ।
ਕਿ ਤੁਰ ਲੈਂਦੇ ਹੋ?
ਉਹ ਤਾਂ ਨਹੀਂ ਤੁਰਿਆ ਜਾਣਾ ਮੇਰੇ ਕੋਲ।
ਤੁਹਾਡਾ ਪਿੰਡ ਕਿਹੜਾ ਹੈ?
ਚੋਲਟਾ।
ਚੋਲਟਾ।
ਫਿਰ ਮਿਲ ਕੇ ਤੇ ਗਏ ਤੁਹਾਨੂੰ।
ਅੱਛਾ, ਅੱਛਾ। ਤੁਸੀਂ ਆਪ ਕਿਹੜੀ ਬਾਹਰ ਵੀ ਰਹਿ ਕੇ ਆਏ ਹੋ?
ਹਾਂਜੀ।
ਕਿੱਥੇ?
ਅਮਰੀਕਾ ਰਹਿ ਕੇ ਆਈ ਹਾਂ।
ਅਮਰੀਕਾ ਰਹਿ ਕੇ ਆਏ ਹੋ। ਮੁੰਡਾ ਤੁਹਾਡਾ ਅਮਰੀਕਾ ਹੈ?
ਸਭ ਤੋਂ ਛੋਟਾ ਮੁੰਡਾ।
ਅਮਰੀਕਾ ਹੈ।
ਜਿਹੜਾ ਮਾਰਦਾ ਉਹ ਤਾਂ ਇੱਥੇ ਹੀ ਆ।
ਇੱਕ ਇੱਥੇ ਹੈ, ਇੱਕ ਅਮਰੀਕਾ 'ਚ ਹੈ?
ਨਹੀਂ, ਇੱਕ ਹੈਗਾ ਫਰੀਦਕੋਟ।
ਫਰੀਦਕੋਟ 'ਚ। ਕੁੜੀਆਂ?
ਕੁੜੀਆਂ ਤਿੰਨ ਬਾਹਰ ਨੇ, ਇੱਕ ਇੱਥੇ ਆ।
ਕਿਹੜੀ ਕੰਟਰੀ 'ਚ?
ਦੋ ਦੋ ਅਮਰੀਕਾ 'ਚ ਨੇ, ਇੱਕ ਆਸਟ੍ਰੇਲੀਆ। ਆਸਟ੍ਰੇਲੀਆ ਵਾਲੀ ਤਾਂ ਬੋਲਦੀ ਬਾਲਦੀ ਨਹੀਂ।
ਇੱਕ ਆਸਟ੍ਰੇਲੀਆ 'ਚ, ਦੋ ਅਮਰੀਕਾ 'ਚ।
ਹਾਂਜੀ।
ਵਾਹਿਗੁਰੂ। ਇੱਕ ਵੀਲਚੇਅਰ ਲੈ ਕੇ ਆਇਓ ਆਪੇ। ਲੋਕਾਂ ਨੂੰ ਨਾ ਐਂ ਲੱਗਦਾ ਕਿ ਮਾਇਆ ਨਾ ਬੜੀ ਪ੍ਰਧਾਨ ਹੈ। ਲੋਕਾਂ ਨੂੰ ਐਂ ਲੱਗਦਾ ਸਾਡੇ ਕੋਲ ਮਾਇਆ ਹੋਊਗੀ ਤਾਂ ਸਾਡਾ ਜੀਵਨ ਸੁਖੀ ਹੋ ਜਾਏਗਾ।
ਉਹਦੇ ਨੇੜੇ ਜਿਹੇ ਸੀਟ ਦੇ ਜੋ ਕੋਈ।
ਐਦਾਂ ਹੈ ਨਹੀਂਗਾ, ਇਹ ਸਾਡੇ ਭੁਲੇਖੇ ਨੇ। ਸਾਨੂੰ ਲੱਗਦਾ ਇਸ ਚਕਾਚੌਂਧ ਭਰੀ ਦੁਨੀਆ ਦੇ ਵਿੱਚ ਸਾਡੇ ਕੋਲ ਪੈਸਾ ਬਹੁਤ ਹੋਊਗਾ ਨਾ, ਘਰ-ਬਾਰ ਹੋਊਗਾ ਤਗੜਾ, ਤਾਂ ਸਾਡਾ ਜੀਵਨ ਸੁਖੇਲਾ ਲੰਘ ਜਾਊਗਾ। ਐਦਾਂ ਹੈ ਨਹੀਂਗਾ। ਮਾਤਾ ਜੀ, ਆ ਕਿਉਂ ਬੰਨੀ ਹੋਈ ਹੈ?
ਜਿਹੜੀ ਇਹ ਉਹ ਮਣਕੇ ਨਾ ਜੀ।
ਇਹ ਤਾਂ ਮੁੰਡੇ ਨੇ ਕੁੱਟਿਆ? ਹਾਂ।
ਮੁੰਡੇ ਨੇ ਮਾਰਿਆ ਧੱਕਾ।
ਕਿਆ ਮਾਰਿਆ?
ਧੱਕਾ ਮਾਰਿਆ ਕਿ ਥੱਪੜ ਮਾਰਿਆ, ਨਹੀਂ ਮੈਨੂੰ ਪਤਾ।
ਅੱਛਾ।
ਗਿਰ ਗਈਆਂ ਤੇ ਮਣਕਿਆਂ 'ਚ ਫ੍ਰੈਕਚਰ ਹੋ ਗਏ ਨੇ ਮਣਕੇ ਮਣਕੇ।
ਮਣਕੇ ਦੱਬ ਕੇ ਕਹਾ?
ਹਾਂਜੀ।
ਫ੍ਰੈਕਚਰ ਹੋ ਗਏ?
ਹਾਂਜੀ।
ਮਤਲਬ ਥੋੜੀ ਜਿਹੀ ਪੈਰ ਉੱਪਰ ਰੱਖ ਲਓ, ਥੱਲੇ ਪੈਰ ਨਹੀਂ ਹੈਗਾ। ਇੱਧਰ ਰੱਖ ਲਓ, ਇੱਕ ਉੱਧਰ ਰੱਖ ਲਓ।
ਦਬੇ ਆ ਕਿ ਰਵਿੰਦਰ? ਦਬੇ ਆ?
ਦੱਬੇ।
ਅੱਛਾ।
ਹੁਣ ਤੁਸੀਂ ਆ ਲੈ ਕੇ ਆਏ ਹੋ ਕੱਪੜੇ ਆਪਣੇ?
ਹਾਂਜੀ, ਹਾਂਜੀ।
ਸ਼ੁਕਰ ਹੈ, ਚਲੋ ਮੈਂ ਫੜ ਲੈਣਾ। ਆਹ ਫੜਿਓ ਵਾਹਿਗੁਰੂ। ਆ ਦੇਖੋ, ਆ ਵੀ ਛੋਟੀ ਛੋਟੀ ਸੇਵਾਵਾਂ ਵੀਲ ਚੇਅਰ ਤੇ ਹੋ ਜਾਂਦੀਆਂ ਨੇ ਇਕੱਠੇ ਰਲ ਮਿਲ ਕੇ ਸੰਗ।
ਤੇ ਮੈਨੂੰ ਨਾ ਦਿਓ ਜੇ, ਕੋਈ ਗੱਲ ਨਹੀਂ।
ਹਾਂਜੀ।
ਬਾਥਰੂਮ ਦੇ ਨੇੜੇ ਰੱਖੇ ਮੇਰੀ ਸੀਟ।
ਅੱਛਾ।
ਮੰਜਾ ਮੇਰਾ।
ਅੱਛਾ।
ਰੋਟੀ ਮੈਨੂੰ ਬੇਸ਼ੱਕ ਇੱਕ ਦੇ ਦਿਓ, ਕੋਈ ਗੱਲ ਨਹੀਂ।
ਟੈਨਸ਼ਨ ਨਾ ਲਓ ਤੁਸੀਂ ਮਾਤਾ ਜੀ, ਐ ਰਹੋ ਨਾ, ਹੋ ਜਾਊਗਾ, ਹਨਾ? ਸੰਗਤ ਰੂਪ 'ਚ ਇਕੱਠੇ ਹੋ ਕੇ ਸੇਵਾ ਚੱਲਦੀ ਹੈ ਇੱਥੇ, ਠੀਕ ਹੈ ਜੀ? ਤੁਹਾਨੂੰ ਐਦਾਂ ਰੋਣ ਦੀ
ਤੁਸੀਂ ਦੇਖੋ ਮਾਤਾ ਨੇ, ਹੈ ਨਾ, ਜਦੋਂ ਮਾਂ-ਬਾਪ ਜਨਮ ਦਿੰਦੇ ਆ ਬੱਚਿਆਂ ਨੂੰ, ਬੱਚਿਆਂ ਦਾ ਬੜਾ ਦੁੱਖ ਹੁੰਦਾ। ਸਿਆਣੇ ਕਹਿੰਦੇ ਆ ਵੀ ਔਲਾਦ ਦਾ ਦੁੱਖ ਬੰਦੇ ਨੂੰ ਮਾਰਦਾ। ਇਹ ਦੁੱਖ ਹੁੰਦੇ ਆ ਔਲਾਦ ਦੇ। ਜਦੋਂ ਔਲਾਦ ਹੁੰਦੀ ਨਹੀਂ ਉਦੋਂ ਦੁੱਖ ਮਾਰਦਾ, ਤੇ ਜਦੋਂ ਔਲਾਦ ਫਿਰ ਇੱਦਾਂ ਹੋਵੇ ਫਿਰ ਹੋਰ ਵੀ ਦੁੱਖ ਹੁੰਦਾ ਆ। ਬੱਚਿਆਂ ਨੂੰ ਪਾਲਣਾ, ਵੱਡੇ ਕਰਨਾ, 9 ਮਹੀਨੇ ਪੇਟ 'ਚ ਰੱਖਣਾ, ਮਾਵਾਂ ਨਾਲ ਇੱਦਾਂ ਹੁੰਦਾ, ਮਾੜੀ ਗੱਲ ਆ ਇਹ। ਪਤਾ ਨਹੀਂ ਕਿੱਦਾਂ ਦੇ ਨਿਰਦਈ ਬੱਚੇ ਹੁੰਦੇ ਆ ਉਹ।
ਪਏਗੀ ਦੁਬਾਰਾ, ਇਹ ਮੈਂ ਤੁਹਾਨੂੰ ਪੂਰਾ ਭਰੋਸਾ ਦਿੰਦਾ। ਠੀਕ ਹੈ ਜੀ।
ਜੇ ਸਰਪੰਚ ਨਾ ਸਾਈਨ ਕਰਾ ਫੇਰ ਨਾ ਮੈਨੂੰ ਕੱਢਿਓ ਜੇ।
ਨਹੀਂ ਕੱਢਦੇ ਜੀ, ਨਹੀਂ ਕੱਢਦੇ ਜੀ। ਸਰਪੰਚ ਤੋਂ ਸਾਈਨ ਕਰ ਲੈਣੇ ਆਪਾਂ ਸ਼ਾਮ ਨੂੰ। ਜਿਹੜੀ ਕਾਗਜ਼ੀ ਕਾਰਵਾਈ ਹੈ ਉਹ ਕਾਨੂੰਨੀ ਰੂਪ 'ਚ ਜ਼ਰੂਰੀ ਹੈ।
ਉਹਨੂੰ ਮੇਰੇ ਨਾਲ ਲੜਿਆ ਹੋਇਆ ਨਾ, ਮੈਂ ਤਾਂ ਕਹਿੰਦੀ ਆ।
ਅੱਛਾ, ਕੋਈ ਨਹੀਂ, ਅਸੀਂ ਲੰਬੜਦਾਰ ਤੋਂ ਕਰਾ ਲਾਂਗੇ ਸਾਈਨ।
ਮੈਂ ਤਾਂ ਪੈਸੇ ਮੰਗਦਾ, ਮੈਂ ਪੈਸੇ ਕਿੱਥੋਂ ਦਵਾਂ?
ਕਿਆ, ਕਿੰਨੇ ਪੈਸੇ ਮੰਗਦਾ?
ਗਲੀ 'ਚ ਮਿੱਟੀ ਪਾਉਣ ਵਾਸਤੇ ਟਰਾਲੀ ਦੇ ਪੈਸੇ ਮੈਂ ਕਿੱਥੋਂ ਦਵਾਂ?
ਉਹ ਨਹੀਂ ਹੁਣ।
ਮੈਨੂੰ ਸੀ, ਮੈਂ ਕਿਹਾ ਚੱਲ।
ਹੈ, ਪੁਰਾਣੀ ਗੱਲ ਹੋ ਗਈ।
ਉਹ ਪੁਰਾਣੀ ਗੱਲ, ਪੁਰਾਣੀ ਗੱਲ।
ਅੱਛਾ ਅੱਛਾ ਅੱਛਾ।
ਪੁਰਾਣੀ ਗੱਲ, ਜਦੋਂ ਗਲੀਆਂ ਬਣਦੀਆਂ ਸੀ ਉਦੋਂ ਦੀਆਂ।
ਹਾਂਜੀ।
ਬਸ ਮੈਨੂੰ ਬਾਥਰੂਮ ਦੇ ਨੇੜੇ ਬਹੁਤਾ ਨਾ।
ਜੀ, ਸਾਡੇ ਤੋਂ ਕਿਆ ਉਮੀਦ ਲੈ ਕੇ ਆਏ ਹੋ?
ਬਹੁਤ ਵੱਡੀ ਉਮੀਦ ਲੈ ਕੇ ਆਈ ਹਾਂ।
ਸਾਡੇ ਮੇਰੀ ਮਾਤਾ ਨੂੰ ਪੂਰੇ ਹੋਇਆਂ ਕੋਈ ਲਗਭਗ ਸਾਲ ਸਾਰਾ ਹੋ ਚੱਲਿਆ, ਤੇ ਹਜੇ ਤੱਕ ਵੀ ਨਾ ਮਤਲਬ ਅੰਦਰੋਂ, ਮਤਲਬ ਕਿ ਜਿੱਦਾਂ ਕੀ ਕਹਿੰਦੇ ਹੁੰਦੇ, ਹੌਂਕੇ ਹੌਂਕੇ ਨਿਕਲਦੇ ਜਦੋਂ ਯਾਦ ਆਉਂਦੀ ਉਹਨਾਂ ਦੀ, ਹੈ ਨਾ, ਉਹ ਗੱਲਾਂ ਯਾਦ ਆਉਂਦੀਆਂ।
ਮਾਵਾਂ ਭੁੱਲਦੀਆਂ ਨਹੀਂ ਹੁੰਦੀਆਂ ਹੈਗੀਆਂ। ਲੇਕਿਨ ਕੁਛ ਇੱਦਾਂ ਦੇ ਬੰਦੇ ਵੀ ਆ, ਇੱਦਾਂ ਦੇ ਬੱਚੇ ਵੀ ਆ ਜਿਹੜੇ ਜਿਉਂਦਿਆਂ ਨੂੰ ਹੀ ਮਾਰ ਦਿੰਦੇ, ਜਿਉਂਦਿਆਂ ਨੂੰ ਹੀ ਮਾਰ ਦਿੰਦੇ ਆ। ਮਾੜੀ ਗੱਲ ਆ।
ਬੇਬੇ, ਰੋ ਨਾ ਏਦਾਂ, ਵਧੀਆ ਹੋਊਗਾ, ਨਾ ਰੋ ਨਾ, ਸਭ ਕੁਝ ਵਧੀਆ ਕਰਾਂਗੇ, ਭਰੋਸਾ ਦਿੰਦੇ ਇੰਨਾ ਕੁ।
ਉਮੀਦ ਜਿਹੜੀ ਆ।
ਬਾਥਰੂਮ ਤੱਕ ਤੁਰ ਤੁਰ ਕੇ ਜਾ ਸਕਦੇ ਹੋ?
ਮਤਲਬ ਜਿਵੇਂ ਆਹ ਕੰਧ ਆ, ਇੰਨਾ ਕੁ ਬਾਥਰੂਮ ਚਲੀ ਜਾਣੀ ਮੈਂ, ਮੰਜੀ ਉੱਥੇ ਡਾਈ ਹੋਈ ਆਪਣੀ,
ਹਾਂ,
ਚੱਕਰ ਆ ਜਾਂਦੇ, ਗਿਰ ਜਾਂਦੇ।
ਅੱਛਾ,
ਇੱਥੇ ਦੂਰ ਹੀ ਮੈਥੋਂ ਜਾਇਆ ਜਾਂਦਾ।
ਠੀਕ ਹੈ
ਹੁਣ ਮੇਰੇ ਦਰਦ ਹੁੰਦੀ, ਮੈਂ ਤੁਹਾਨੂੰ ਦੱਸ ਦਵਾਂ, ਟੀਕਾ ਲਵਾ ਕੇ ਆਈ ਹਾਂ, ਦਵਾਈਆਂ ਲੈ ਕੇ ਆਈ ਹਾਂ।
ਜੀ।
ਡਾਕਟਰ ਇੱਥੋਂ ਦਾ ਜਾਂਦਾ ਮਾਤੇੜੀ ਵਾਲਾ, ਮੈਨੂੰ ਪੁੱਛਦਾ ਕਿੱਥੇ ਚੱਲੇ ਆਂ?
ਅੱਛਾ,
ਮੈਂ ਕਿਹਾ ਕਿਤੇ ਨਹੀਂ ਚੱਲੀ। ਆ ਤਾਂ ਫੇਰ ਵੀ ਬੈਗ ਕਾਹਦੇ ਲਈ ਚੁੱਕਿਆ?
ਤੁਹਾਡੇ ਰਿਸ਼ਤੇਦਾਰਾਂ ਨੂੰ ਪਤਾ ਤੁਸੀਂ ਇੱਥੇ ਏਦਾਂ ਆ ਰਹੇ ਹੋ?
ਫੋਨ ਕੀਤਾ ਡਾਕਟਰ ਤਾਂ ਫੋਨ ਉਹਦਾ, ਮੇਰੇ ਨਾਲ ਗੱਲ ਕਰਾ, ਜਵਾਬ ਨਹੀਂ ਦਿੱਤਾ।
ਹਾਂ, ਰਿਸ਼ਤੇਦਾਰ ਵੀ ਜਵਾਬ ਨਹੀਂ ਦਿੰਦੇ?
ਇੱਕੋ ਹੀ ਰਹਿੰਦਾ ਇੱਥੇ, ਉਹ ਤਾਂ ਕੋਈ ਵੀ ਨਹੀਂ।
ਅੱਛਾ ਜੀ, ਕਿਸੇ ਦੇ ਰਿਸ਼ਤੇਦਾਰ ਵਧੀਆ ਆ ਤਾਂ ਬਹੁਤ ਵਧੀਆ ਗੱਲ ਆ, ਲੇਕਿਨ ਮੈਂ ਇੱਕ ਗੱਲ ਕਹੂੰਗਾ, ਰਿਸ਼ਤੇਦਾਰ ਸਿਰਫ ਡਰਾਮਾ ਵੇਖਦੇ ਹੁੰਦੇ ਆ। ਉਹਨਾਂ ਨੇ ਸਿਰਫ ਆਪਣਾ ਡਰਾਮਾ ਵੇਖਣਾ ਹੁੰਦਾ, ਹੋਰ ਕੁਛ ਨਹੀਂ ਕਰਨਾ ਹੁੰਦਾ ਰਿਸ਼ਤੇਦਾਰਾਂ ਨੇ। ਬੜੇ ਚੰਗੇ ਵੀ ਲੋਕ ਬੈਠੇ ਆ, ਰਿਸ਼ਤੇਦਾਰ ਚੰਗੇ ਵੀ ਆ, ਪਰ ਨਹੀਂ, ਜ਼ਿਆਦਾਤਰ ਡਰਾਮਾ ਹੀ ਵੇਖਿਆ ਜਾਂਦਾ ਆ। ਲੋਕ ਰਿਸ਼ਤੇਦਾਰ, ਮੈਂ ਕਈ ਵਾਰ ਇਹ ਚੀਜ਼ ਸੋਚਦਾ ਹੁੰਦਾ, ਰਿਸ਼ਤੇਦਾਰ ਸਿਰਫ ਔਰ ਸਿਰਫ ਨਾ ਤਮਾਸ਼ਾ ਵੇਖਣ ਲਈ ਬਣਾਏ ਜਾਂਦੇ ਆ ਵੀ ਜਦੋਂ ਸਾਡੇ 'ਤੇ ਭੀੜ ਪਈ ਨਾ, ਉਹ ਸਾਡਾ ਤਮਾਸ਼ਾ ਵੇਖਣਗੇ। ਆ ਜਾਓ ਅੱਗੇ।
ਅੱਛਾ ਅੱਛਾ,
ਮੁੰਡੇ ਨੇ ਤਾਂ ਜਵਾਬ ਦੇ ਦਿੱਤਾ, ਦੋਹਤੇ ਉਹਦੇ ਨੇ। ਕਹਿੰਦਾ ਬੀਜੀ ਗਰਮੀ ਬੜੀ ਆ, ਮੈਂ ਤੁਹਾਨੂੰ ਕਿਵੇਂ ਲੈ ਜਾ?
ਲੈ।
ਕਿੰਨੀ ਉਮਰ ਹੈ ਤੁਹਾਡੀ?
ਮੈਨੂੰ 90 ਸਾਲ ਹੋ ਜਾਣੇ, 90ਵਾਂ ਲੱਗ ਜਾਣਾ ਜਾਂ ਅਗਸਤ ਦੇ ਵਿੱਚ, 15 ਅਗਸਤ ਨੂੰ।
ਉਹ ਵਾਹਿਗੁਰੂ। ਪੱਪੀ ਜੀ, ਕਿਆ ਬਣੂ ਸਮਾਜ ਦਾ?
ਇੱਥੇ ਆਪਾਂ ਨੇ ਕਿੱਥੇ ਪਹੁੰਚਣਾ ਹੈ?
ਹਾਂ, ਬਣੂਗਾ ਕਿਆ ਸਮਾਜ ਦਾ?
ਇੱਥੇ ਕਿੱਥੇ ਪਹੁੰਚਣਾ? ਬੁਰਾ ਹਾਲ ਹੈ। 90 ਸਾਲ।
ਕਈ ਵਾਰ ਨਾ ਸ਼ਬਦ ਘੱਟ ਪੈ ਜਾਂਦੇ, ਬੋਲੀਏ ਕਿਆ ਨਾ। 90 ਸਾਲ ਦੀ ਮਾਤਾ, ਬੱਚੇ ਬਾਹਰ, ਦੋ ਕੁੜੀਆਂ ਅਮਰੀਕਾ, ਇੱਕ ਕੁੜੀ ਆਸਟ੍ਰੇਲੀਆ, ਇੱਕ ਮੁੰਡਾ ਫਰੀਦਕੋਟ ਵਾਲਾ ਮੁੰਡਾ ਕਿਆ ਕਰਦਾ ਹੈ?
ਡੇਅਰੀ 'ਚ ਲੱਗਿਆ ਉਹ ਵੀ
ਡੇਅਰੀ 'ਚ ਲੱਗਿਆ ਹੈ। ਜ਼ਮੀਨ ਵੀ ਜਾਇਦਾਦ ਵੀ ਹੈਗੀ ਨਾ ਕੋਲ?
ਨਾ, ਜ਼ਮੀਨ ਨਹੀਂ ਹੈਗੀ ਜ਼ਮੀਨ ਤੇ।
ਵੇਚਤੀ ਹੈ। ਪਰ ਬਾਹਰ ਅਮਰੀਕਾ 'ਚ ਬੈਠੇ ਆ ਬੱਚੇ। ਚਲੋ ਰੱਬ ਰਾਖਾ ਉਹਨਾਂ ਦਾ ਵੀ। ਆਓ ਮਾਤਾ ਜੀ, ਚੱਲਦੇ ਅੰਦਰ। ਸੰਗਤ ਜੀ, ਇੱਥੇ ਇਕੱਠੇ ਹੋ ਕੇ ਸਾਰੀ ਸੇਵਾ ਸਹਿਯੋਗ ਚੱਲ ਰਿਹਾ। ਸਾਨੂੰ ਤੁਹਾਡੇ ਸਾਥ ਦੀ ਹਮੇਸ਼ਾ ਲੋੜ ਰਹਿੰਦੀ ਹੈ ਨਾ। ਪਲੀਜ਼ ਵੀਡੀਓ ਸਾਡੇ ਆਨਲਾਈਨ ਸਾਂਝੇ ਕਰਦੇ ਰਹੋ। ਇਹ ਬਹੁਤ ਜ਼ਰੂਰੀ ਸੇਵਾ ਜੋ ਤੁਸੀਂ ਨਿਭਾਉਣੀ ਹੀ ਨਿਭਾਉਣੀ ਹੈ। ਤੁਹਾਨੂੰ ਆਪਣਾ ਸਮਝ ਕੇ ਇਹ ਬੇਨਤੀਆਂ ਕਰਦੇ ਹਾਂ, ਇਹ ਬਹੁਤ ਜ਼ਰੂਰੀ ਸੇਵਾ ਹੈ। ਤੁਸੀਂ ਲਾਈਵ ਇਹ ਪਬਲੀਕੇਸ਼ਨ ਦੇਖ ਰਹੇ ਹੋ ਹਨਾ, ਤੇ ਤੁਹਾਡੇ ਤੋਂ ਬੇਨਤੀਆਂ ਰਹਿੰਦੀਆਂ ਨੇ, ਜ਼ਰੂਰ ਸੇਵਾ ਨਿਭਾਇਓ ਸਾਡੇ ਨਾਲ ਨਾਲ। ਬੈਗ ਕਿੱਥੇ ਆ ਉਹਨਾਂ ਕੋਲ ਹੈ ਨਾ? ਵਾਹਿਗੁਰੂ, ਆਜੋ ਵਾਹਿਗੁਰੂ, ਆਜੋ।
ਮਤਲਬ ਕਿ ਬੋਲੀਏ ਕਿਆ ਕਈ ਵਾਰ ਨਾ। ਨਹੀਂ, ਫੀਮੇਲ ਵਾਰਡ ਤਾਂ ਭਰੇ ਪਏ ਨੇ ਨਾ। ਹਾਂ, ਬਾਥਰੂਮ ਦੇ ਨੇੜੇ ਤਾਂ ਕਹਿ ਰਹੇ ਆ, ਲੇਕਿਨ ਉੱਥੇ ਜਗ੍ਹਾ ਨਹੀਂ ਹੈਗੀ। ਮੈਂ ਇੱਕ ਮਿੰਟ ਰੁਕੋ, ਮੈਂ ਭੈਣ ਨੂੰ ਬੁਲਾਉਣਾ। ਵਾਹਿਗੁਰੂ, ਮੇਰੇ ਨਾਲ ਹੀ ਆ ਜਾਓ। ਦੀਦੀ ਨੂੰ ਬੁਲਾ ਕੇ ਲਿਆਇਓ, ਦੀਦੀ ਨੂੰ ਬੁਲਾ ਕੇ ਲਿਆਇਓ, ਇੱਧਰ ਬੁਲਾ ਦਿਓ। ਸੰਗਤ ਜੀ, ਮਸਲਾ ਹੁਣ ਇਹ ਹੈ ਕਿ ਫੀਮੇਲ ਵਾਰਡ ਸਾਡਾ ਭਰਿਆ ਪਿਆ ਹੈ ਨਾ। ਮੇਲ ਵਾਰਡ ਦੇ ਵਿੱਚ ਪਹਿਲਾਂ ਹੀ ਇੱਕ ਮਾਤਾ ਅਸੀਂ ਰੱਖੀ ਹੋਈ ਹੈ। ਇੱਕ ਫੀਮੇਲ ਜੋ ਮਾਤਾ ਹੈ, ਉਹ ਮੇਲ ਵਾਰਡ ਦੇ ਵਿੱਚ ਰੱਖੀ ਹੋਈ ਹੈ, ਕਿਉਂਕਿ ਫੀਮੇਲ ਵਾਰਡ ਦੇ ਵਿੱਚ ਜਗ੍ਹਾ ਨਹੀਂ ਹੈ। ਭੈਣ ਜੀ, ਇਹ ਚਾਹੁੰਦੇ ਆ ਕਿ ਇਹਨਾਂ ਨੂੰ ਜੋ ਬੈੱਡ ਦਿੱਤਾ ਜਾਵੇ, ਉਹ ਵਾਸ਼ਰੂਮ ਦੇ ਨੇੜੇ ਹੋਵੇ, ਹੈ ਨਾ? ਇਹ ਪੋਸੀਬਿਲਿਟੀ ਕਰ ਦਿਓ, ਆ ਗਏ ਨੇ। ਠੀਕ ਹੈ, ਤੇ ਦੇਖਿਓ ਉੱਧਰ, ਥੋੜ੍ਹਾ ਦੂਰ ਦੇਖਿਓ ਨਾ। ਸੰਗਤ ਜੀ, ਇਹ ਇੱਕ ਸੇਵਾਵਾਂ ਇੱਥੇ ਪਿੰਡ ਮਦਨਹੇੜੀ ਹੈ, ਖਰੜ ਦੇ ਨੇੜੇ ਹੈ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਹੈ ਨਾ। ਇਹ ਸੰਗਤ ਰੂਪ 'ਚ ਇਕੱਠੇ ਹੋ ਕੇ, ਸਾਂਝੇ ਹੋ ਕੇ ਚੱਲ ਰਿਹਾ। ਤੁਹਾਡੇ ਤੋਂ ਕਿਆ ਦਰਖਾਸਤ ਰਹਿੰਦੀ ਹੈ ਕਿ ਪਲੀਜ਼ ਸਾਡੇ ਵੀਡੀਓ ਵੀ ਸਾਂਝੇ ਕਰੋ, ਇੱਥੇ ਆ ਕੇ ਸੇਵਾ ਦੇ ਵਿੱਚ ਸਹਿਯੋਗ ਜ਼ਰੂਰ ਕਰੋ। ਸਾਡੀ ਬਹੁਤ ਸਾਰੀ ਲੋੜਾਂ ਰਹਿੰਦੀਆਂ ਜੋ ਕਿ, ਕਿਉਂਕਿ ਸੰਗਤ ਨੂੰ ਲਗਾਤਾਰ ਬੇਨਤੀ ਵੀ ਕਰਦੇ ਰਹਿੰਦੇ ਆ, ਉਹ ਪੂਰੀ ਵੀ ਕਰਦੀਆਂ ਨੇ ਸੰਗਤ ਨਾ, ਲੇਕਿਨ ਲੋੜ ਜ਼ਿਆਦਾ ਹੈ ਨਾ। ਚਾਹੇ ਉਹ ਉੱਪਰ ਇੱਕ ਬਿਲਡਿੰਗ, ਆ ਜਾਓ, ਲੰਘ ਜਾਓ ਜੀ, ਲੰਘ ਜਾਓ ਤੁਸੀਂ। ਸੰਗਤ ਨੂੰ ਬੇਨਤੀ ਰਹਿੰਦੀ ਕਿ ਪਲੀਜ਼ ਸਾਨੂੰ ਇੱਥੇ ਬਹੁਤ ਸਾਰੀ ਸੇਵਾਵਾਂ ਦੇ ਤੁਹਾਡੇ ਸਾਥ ਦੀ ਲੋੜ ਹੈ ਨਾ। ਹੁਣ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਦੀ ਸੇਵਾ ਦੇ ਵਿੱਚ ਸਹਿਯੋਗ ਕਰਨ ਲੱਗੇ ਆ। ਬਹੁਤ ਸਾਰੇ ਗ੍ਰੰਥੀ ਸਿੰਘ ਵੀ ਦੇਖ ਰਹੇ ਹੋਣਗੇ, ਪੂਰੇ ਪੰਜਾਬ 'ਚੋਂ ਲਗਾਤਾਰ 300, 400, 500 ਫੋਨ ਲਗਾਤਾਰ ਵੱਜ ਰਹੇ ਨੇ ਸਾਡੇ।
ਹਾਂਜੀ, ਦੇਖਿਆ ਵੀਡੀਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਨਾ ਹੋਰ ਆਵਾਗੌਣ ਵੀਡੀਓ, ਹੈ ਨਾ, ਧਰਮਾਂ ਦੇ ਖਿਲਾਫ ਕੋਈ ਬੋਲਦਾ, ਉਹਦੇ ਵੀਡੀਓ ਸ਼ੇਅਰ ਕਰਤੇ, ਕੋਈ ਜਾਤ ਬਰਾਦਰੀ ਦੇ ਖਿਲਾਫ ਬੋਲਦਾ, ਉਹਦੇ ਵੀਡੀਓ ਸ਼ੇਅਰ ਚੱਕ ਚੱਕ ਕੇ ਅਸੀਂ ਬੜਾ ਸ਼ੇਅਰ ਕਰਦੇ ਹਾਂ, ਬੜੇ ਵੇਖਦੇ ਹਾਂ ਵੀਡੀਓ ਔਰ ਪੂਰੀ ਗੱਲਬਾਤ ਵੀ ਸੁਣਦੇ ਹਾਂ। ਐਦਾਂ ਦੇ ਵੀਡੀਓ ਸ਼ੇਅਰ ਕਰਿਆ ਕਰੋ। ਅਸੀਂ ਚਾਹੁੰਦੇ ਵੀ ਤਾਂ ਇਹੀ ਆ ਨਾ ਵੀ ਕੋਈ ਇੱਦਾਂ ਹੋਵੇ, ਕੋਈ ਸਾਡੀ ਮਦਦ ਕਰੇ, ਅਸੀਂ ਚਾਹੁੰਦੇ ਵੀ ਇਹੀ ਆ। ਤੇ ਫਿਰ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇੱਦਾਂ ਦੀ ਜਿਹੜੀ ਔਲਾਦ ਆ, ਹੁਣ ਮੈਂ ਗੰਦੀ ਔਲਾਦ ਹੀ ਕਹੂੰਗਾ ਵੀ ਇਹੋ ਜਿਹੀ ਗੰਦੀ ਔਲਾਦ ਨੂੰ ਕੋਈ ਫਿੱਟ ਲਾਹਨਤ ਪਵੇ, ਕੋਈ ਉਹ ਵੇਖਣ ਇੱਦਾਂ ਵੀਡੀਓ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਭਾਈ ਲੋਕ ਸਾਨੂੰ ਲਾਹਨਤਾਂ ਪਾਉਂਦੇ ਆ। ਬਸ ਇੰਨੀਆਂ ਗੱਲਾਂ ਬਾਤਾਂ ਸੀਗੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.